ਕਿਤੇ ਨਾ ਕਿਤੇ ਅਸੀਂ ਜਿੰਨਾ ਮਰਜ਼ੀ ਇਹਨਾਂ ਦੇਸ਼ਾਂ ਦੇ ਵਿੱਚ ਰਹਿ ਲਈਏ, ਪਰ ਜਿਹੜੇ ਪੰਜਾਬ ਦੇ ਜੰਮੇ ਜਾਏ ਨੇ ਨਾ, ਜਿਹੜੇ ਪੰਜਾਬ ਤੋਂ ਵੱਡੇ ਹੋ ਕੇ ਇੱਥੇ ਆਏ ਨੇ, ਉਹਨਾਂ ਨੂੰ ਇਹ ਮੁਲਕ ਕਦੇ ਆਪਣਾ ਨਹੀਂ ਲੱਗਦਾ। ਮੈਂ ਕੈਨੇਡਾ ਵੀ ਜਾ ਕੇ ਵੇਖਿਆ, ਉੱਥੇ ਵੀ ਜਿਹੜੇ ਵੱਡੀ ਉਮਰ 'ਚ ਉਸ ਮੁਲਕ 'ਚ ਗਏ ਨੇ, ਉਹਨਾਂ ਨੇ ਬੇਸ਼ੱਕ ਬਥੇਰੇ ਕਾਰੋਬਾਰ ਖੜ੍ਹੇ ਕੀਤੇ, ਸਾਰਾ ਕੁਝ ਕੀਤਾ, ਬੇਸ਼ੱਕ ਉਹਨਾਂ ਨੇ ਆਪਣੇ ਮਹਿਲ ਖੜ੍ਹੇ ਕਰ ਲਏ, ਪਰ ਕਿਤੇ ਨਾ ਕਿਤੇ ਉਹ ਸਾਰੇ ਹੀ ਆਪਣੀ ਪੰਜਾਬ ਵਿਚਲੀ ਕੁੱਲੀ ਨੂੰ ਨਾ ਅੱਜ ਵੀ ਤਰਸਦੇ ਨੇ। ਕਿਤੇ ਨਾ ਕਿਤੇ ਉਹ ਸਾਰੇ ਬੇਚੈਨ ਨੇ, ਉਹਨਾਂ ਨੂੰ ਚੈਨ ਨਹੀਂ ਹੈ। ਬਾਹਰ ਰਹਿਣ ਵਾਲਿਆਂ ਨੂੰ ਚੈਨ ਨਹੀਂ ਹੈ। ਸੱਚ ਦੱਸਾਂ ਤਾਂ ਜੋ ਮੈਂ ਫੀਲ ਕੀਤਾ ਕਿ ਆਪਾਂ ਵੀ ਇੱਥੇ ਆ ਕੇ ਉਹ ਪ੍ਰਵਾਸੀ ਭਈਏ ਹੀ ਆ। ਆਪਾਂ ਇਹਨਾਂ ਮੁਲਕਾਂ ਦੇ ਆਪਾਂ ਵੀ ਭਈਏ ਆ। ਜਿੱਦਾਂ ਆਪਾਂ ਪੰਜਾਬ 'ਚ ਕਹਿੰਦੇ ਨੇ ਕਿ ਭਈਏ ਆ ਗਏ, ਤਾਂ ਕਿਤੇ ਨਾ ਕਿਤੇ ਆਪਾਂ ਵੀ ਉਹੀ ਭਈਏ ਆ। ਅਸੀਂ ਇੱਥੇ ਚਾਅ ਨਹੀਂ ਮਨਾਉਂਦੇ, ਅਸੀਂ ਛੁੱਟੀ ਵਾਲੇ ਦਿਨ ਇੱਥੇ ਕਿਉਂ ਘੁੰਮਦੇ ਨਹੀਂ ਤਾਂ ਇੱਥੇ ਪਾਈ ਪਾਈ ਬਚਾਈ ਜਾਂਦੀ ਹੈ, ਪਾਈ ਪਾਈ ਜੋੜੀ ਜਾਂਦੀ ਹੈ, ਪਾਈ ਪਾਈ ਖਰਚਣ ਲੱਗੇ ਤੁਸੀਂ ਕਹਿ ਲਓ ਕਿ ਹਿਸਾਬ ਰੱਖਿਆ ਜਾਂਦਾ। ਪੰਜਾਬ ਵਿੱਚ ਆਪਣੀ ਜੇਬ 'ਚ ਕੁਛ ਹੋਵੇ ਜਾਂ ਨਾ ਹੋਵੇ, ਪਰ ਆਪਾਂ ਇੰਨਾ ਕਦੇ ਨਹੀਂ ਸੋਚਦੇ। ਉੱਥੇ ਸਾਨੂੰ ਇੱਕ ਡਰ ਵੀ ਨਹੀਂ ਹੁੰਦਾ, ਉੱਥੇ ਇੱਕ ਨਾ ਇੱਕ ਅਜੀਬ ਜਿਹੀ ਸਾਨੂੰ ਇੱਕ ਸਿਕਿਉਰਿਟੀ ਹੁੰਦੀ ਹੈ, ਸਾਡੇ ਦਿਮਾਗ ਨੂੰ ਇੱਕ ਅਜੀਬ ਜਿਹਾ ਸਕੂਨ ਹੁੰਦਾ ਕਿ ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਏਗਾ। ਇੱਥੇ ਉਹ ਸਕੂਨ ਨਹੀਂ ਹੁੰਦਾ, ਇੱਥੇ ਡਰ ਹੁੰਦਾ ਕਿ ਸਾਰਾ ਕੁਝ ਹੀ ਖੁੱਸ ਜਾਏਗਾ, ਕੁਝ ਵੀ ਹੋ ਸਕਦਾ। ਪਰ ਖੈਰ, ਜਿੰਨਾ ਸਮਾਂ ਗੁਰੂ ਨਾਨਕ ਪਾਤਸ਼ਾਹ ਦਾ ਇਹ ਦਰ ਮੌਜੂਦ ਹੈ, ਦੁਨੀਆ ਦੇ ਵਿੱਚ ਸਾਡਾ ਘਰ ਮੌਜੂਦ ਹੈ, ਅਸੀਂ ਬੇਘਰੇ ਨਹੀਂ ਹੋ ਸਕਦੇ। ਜਿੰਨਾ ਸਮਾਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਇੱਕ ਵੀ ਗੁਰੂ ਘਰ ਹੈਗਾ, ਓਨਾ ਸਮਾਂ ਸਾਡੀ ਕੌਮ ਕਦੇ ਬੇਘਰ ਨਹੀਂ ਹੋ ਸਕਦੀ। ਤੇ ਜਿੰਨਾ ਸਮਾਂ ਸਾਡੇ ਕੋਲੇ ਘਰ ਹੈ, ਸਾਡੀ ਕੋਸ਼ਿਸ਼, ਸਾਡੀ ਕੌਮ ਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸਾਡੇ ਹੁੰਦਿਆਂ, ਗੁਰੂ ਨਾਨਕ ਪਾਤਸ਼ਾਹ ਦੇ ਹੁੰਦਿਆਂ ਕੋਈ ਬੇਘਰ ਹੋਵੇ ਵੀ ਨਾ।